ਤੋੜੀਆਂ ਗਈਆਂ, ਝੰਡੇ ਪਾੜੇ ਗਏ। ਕਿਵੇਂ ਇਹਨਾਂ ਕੁੱਤੇ ਹਾਕਮਾਂ ਨੂੰ ਭੁੱਲ ਜਾਵਾਂਗੇ, ਜਿਹੜੇ ਹਾਕਮਾਂ ਨੇ ਸਾਡੇ ਨੌਜਵਾਨਾਂ ਦਾ ਇਹ ਹਾਲ ਕੀਤਾ? ਇਹਨਾਂ ਨੂੰ ਕਿਹੜੇ ਕਿਹੜੇ ਦੇ ਪਿੰਡ। ਇਸ ਤੋਂ ਬਾਅਦ
ਗਰਦਨਾਂ ਉੱਚੀਆਂ ਕਰਕੇ ਜਿਉਣ ਸਿੱਖੋ। ਜਿਵੇਂ ਸਾਡੇ ਸ਼ੁਭਕਰਨ ਦੇ ਗੋਲੀ ਲੱਗੀ ਐ, ਐ ਗੋਲੀਆਂ ਖਾਣ ਆਏ ਆ। ਡਰਦੇ ਨਹੀਂ ਉਹਨਾਂ ਦੀਆਂ ਗਿੱਦੜ ਧਮਕੀਆਂ ਤੋਂ। ਆ ਖੜੇ ਨੇ, ਵੱਲੋਂ ਕਿੱਥੋਂ ਆ ਰਹੀ ਹੈ? ਉਹਨਾਂ ਤੇ ਕਲੇਸ਼ ਜ਼ਰੂਰ ਨਾ।
ਉਹਦੇ ਵਿਰੋਧ ਦਾ ਸੱਦਾ ਦਿੱਤਾ ਹੋਇਆ। ਉਹਦੇ ਵਿਰੋਧ ਦਾ ਸੱਦਾ ਕਿਉਂ ਦਿੱਤਾ ਹੋਇਆ, ਇਸ ਬਾਰੇ ਵੀ ਕਿਸੇ ਨੂੰ ਕੋਈ ਭੁਲੇਖਾ।
ਸਾਰੇ ਅਦਾਰੇ ਵੇਚ ਕੇ ਖਾਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਏ।
ਅੰਬਾਨੀਆਂ ਦੇ ਘਰ ਭਰਨ ਲੱਗੇ, ਇਹਨਾਂ ਨੂੰ ਬਣਾਉਣ ਲੱਗੇ। ਮੁਲਕ ਦਾ ਸਾਰਾ ਸਰਮਾਇਆ, ਸਾਰਾ ਪਬਲਿਕ ਸੈਕਟਰ, ਸਰਕਾਰੀ ਅਦਾਰੇ, ਸਾਰੇ ਸਾਰੇ ਅਡਾਨੀਆਂ ਅੰਬਾਨੀਆਂ ਨੂੰ ਸੰਭਾਲੇ ਜਾ ਰਹੇ ਆ।
ਉਹਦੇ ਵਿੱਚੋਂ ਅਜੇ ਤੱਕ ਕੋਈ ਇਨਸਾਫ ਨਹੀਂ ਹੈਗਾ। ਉਹ ਗ੍ਰਹਿ ਰਾਜ ਮੰਤਰੀ ਦੀ ਕੁਰਸੀ ਤੇ 5 ਸਾਲ ਉਸੇ ਤਰ੍ਹਾਂ ਬੜਿਆ ਰਿਹਾ ਅਜੇ ਮਿਸ਼ਰਾ ਟੈਣੀ, ਤੇ ਉਸ ਤੋਂ ਬਾਅਦ ਐਤਕੀ ਫੇਰ ਉਸ ਨੂੰ ਜਿਹੜੀ ਲੈਣੀ ਹੈ, ਫੋਟੋਆਂ ਵਗੈਰਾ ਲੈਣੀਆਂ ਨੇ, ਆਪਾਂ ਦੋ ਚਾਰ।
ਰਾਜ ਸਿੰਘ ਥੇੜੀ, ਬੀਕੇਯੂ ਆਜ਼ਾਦ ਬਲਾਕ ਆਗੂ, ਜੋ ਕਿ ਇੱਥੇ ਭਾਜਪਾ ਦਾ ਉਮੀਦਵਾਰ ਅਰਵਿੰਦ ਖੰਨਾ ਵੋਟਾਂ ਬਟੋਰਨ ਵਾਸਤੇ ਆ ਰਿਹਾ ਹੈ, ਅਸੀਂ ਉਹਦੇ ਵਿਰੋਧ 'ਚ ਖੜੇ ਹਾਂ। ਅਸੀਂ ਇਹਨੂੰ ਪੁੱਛਣ ਚਾਹੁੰਦੇ ਹਾਂ ਕਿ ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਦਿੱਲੀ ਚੱਲੇ ਸੀ, ਸਾਨੂੰ ਹਰਿਆਣਾ ਦੇ ਬਾਰਡਰਾਂ ਤੇ ਰੋਕ ਲਿਆ ਗਿਆ। ਸਾਡੇ ਨੌਜਵਾਨ ਸ਼ੁਭਕਰਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। 400 ਤੋਂ ਵੱਧ ਸਾਡਾ ਕਿਸਾਨ ਜ਼ਖਮੀ ਕਰ ਦਿੱਤਾ। ਅੱਠ ਨੌਜਵਾਨਾਂ ਦੀਆਂ ਅੱਖਾਂ ਹਮੇਸ਼ਾ ਵਾਸਤੇ ਖਤਮ ਹੋ ਗਈਆਂ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਗੁਨਾਹ ਸੀ ਉਹਨਾਂ ਕਿਸਾਨਾਂ ਦਾ? ਕਿਉਂ ਨਹੀਂ ਉਹਨਾਂ ਨੂੰ ਦਿੱਲੀ ਆਪਣੇ ਹੱਕਾਂ ਦੀ ਰਾਖੀ ਕਰਨ ਵਾਸਤੇ ਜਾਣ ਦਿੱਤਾ ਗਿਆ? ਜੇਕਰ ਸਾਡੇ ਵਾਸਤੇ ਦਿੱਲੀ ਜਾਣਾ ਮਨ੍ਹਾ ਹੈ, ਤਾਂ ਫਿਰ ਭਾਜਪਾ ਦੇ ਸਰਕਾਰ ਦੇ ਨੁਮਾਇੰਦਿਆਂ ਦਾ ਜਾਂ ਉਮੀਦਵਾਰਾਂ ਦਾ ਇੱਥੇ ਆਉਣਾ ਵੀ ਮਨ੍ਹਾ ਹੈ। ਅਸੀਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਭਾਜਪਾ ਦਾ ਹਰੇਕ ਤਰ੍ਹਾਂ ਦਾ ਵਿਰੋਧ ਕਰਾਂਗੇ।
ਕਿਹੋ ਜਿਹਾ ਜਿਹੜਾ ਤੁਹਾਡਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਹੋ ਜਿਹਾ ਰਹੇਗਾ?
ਅਸੀਂ ਓਨੀ ਦੇਰ ਇੱਥੇ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਪ੍ਰਸ਼ਾਸਨ ਨੇ ਰੋਕਿਆ, ਕੋਈ ਗੱਲ ਨਹੀਂ, ਰੁਕਾਂਗੇ। ਇੱਥੇ ਬਹਿ ਕੇ ਧਰਨਾ ਦਿਆਂਗੇ ਦੇਰ, ਜਿੰਨੀ ਦੇਰ ਸਾਨੂੰ ਉੱਥੇ ਜਾ ਕੇ ਸਵਾਲ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਅਸੀਂ ਉਨੀ ਦੇਰ ਇੱਥੇ ਬਹਿ ਕੇ ਧਰਨਾ ਦਿਆਂਗੇ। ਜੇ ਸਾਨੂੰ ਪੁਲਿਸ ਪ੍ਰਸ਼ਾਸਨ ਅੱਗੇ ਜਾਣ ਦੀ ਕੋਈ ਇਜਾਜ਼ਤ ਦੇਗਾ ਤਾਂ ਅਸੀਂ ਸਵਾਲ ਕਰਾਂਗੇ, ਨਹੀਂ ਤਾਂ ਸਾਡਾ ਰੋਸ ਇੱਥੇ ਧਰਨੇ 'ਚ ਜਾਰੀ ਰਹੇਗਾ।
ਲੱਗਦਾ ਨਹੀਂ ਤਾਂ ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ ਤੁਹਾਨੂੰ ਘੇਰੀ ਬੈਠੀ ਹੈ, ਕਿਵੇਂ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਬਾਰੇ?
ਦੇਖੋ, ਸਰਕਾਰਾਂ ਕੋਈ ਵੀ ਹੋਣ, ਪੰਜਾਬ ਸਰਕਾਰ ਹੋਵੇ ਜਾਂ ਕੋਈ ਸੈਂਟਰ ਦੀ ਸਰਕਾਰ ਹੋਵੇ, ਇਹ ਕਾਰਪੋਰੇਟ ਘਰਾਣੇ ਦੇ ਪੱਖ 'ਚ ਖੜਦੀਆਂ ਨੇ। ਕੋਈ ਵੀ ਸਰਕਾਰ ਹੈ, ਉਹ ਕਿਰਤੀ ਲੋਕਾਂ ਦੇ ਹੱਕ 'ਚ ਘੱਟ ਖੜਦੀ ਹੈ, ਕਾਰਪੋਰੇਟ ਘਰਾਣੇ ਦੇ ਹੱਕ 'ਚ ਖੜਦੀਆਂ ਨੇ, ਕਿਉਂਕਿ ਉੱਥੋਂ ਨੂੰ ਵੱਡੀ ਫੰਡਿੰਗ ਆਉਂਦੀ ਹੈ। ਚਾਹੇ ਕੋਈ ਸਟੇਟ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ, ਉਹ ਇਹਨਾਂ ਕਾਰਪੋਰੇਟ ਘਰਾਣੇ ਦੇ ਸਿਰ ਤੇ ਚੱਲਦੀਆਂ ਨੇ। ਸੋ ਉਹਨਾਂ ਦੀ ਸਪੋਰਟ ਕਰਦੀਆਂ ਨੇ, ਉਹਨਾਂ ਦਾ ਪੱਖ ਪੂਰਦੀਆਂ ਨੇ। ਸਰਕਾਰ ਇਹ ਵੀ ਉਹੀ ਰਾਹ ਤੁਰੀ ਹੈ, ਪੰਜਾਬ ਦੀ ਸਰਕਾਰ ਵੀ। ਸੋ ਅਸੀਂ ਇਹਨਾਂ ਤੋਂ ਕੋਈ ਬਹੁਤੀ ਆਸ ਨਹੀਂ ਰੱਖਦੇ।
ਭਾਜਪਾ ਦਾ ਘਿਰਾਓ ਕਰ ਰਹੇ ਹੋ ਕਿਸਾਨਾਂ ਦੇ, ਤੁਹਾਡੀ ਜਥੇਬੰਦੀ ਦਾ ਨਾਮ ਲੈ ਕੇ ਦੱਸੋ।
ਮੈਂ ਮੱਖਣ ਸਿੰਘ ਪਾਪੜਾ ਜੀ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਲਹਿਰਾ। ਸਾਨੂੰ ਪਤਾ ਲੱਗਿਆ ਕਿ ਅੱਜ ਇੱਥੇ ਬੀਜੇਪੀ ਦੇ ਉਮੀਦਵਾਰ ਅਰਵਿੰਦ ਖੰਨੇ ਨੇ ਆਉਣਾ ਹੈ। ਅਸੀਂ ਇਸ ਟੇਕ ਤੇ ਕਿ ਅਸੀਂ ਜੇ ਦਿੱਲੀ ਨਹੀਂ ਜਾ ਸਕਦੇ ਤਾਂ ਇਹ ਵੀ ਸਾਡੇ ਪਿੰਡਾਂ 'ਚ ਨਹੀਂ ਵੜ ਸਕਦੇ। ਅਸੀਂ ਕੋਈ ਦਿੱਲੀ ਨੂੰ ਢਾਉਣ ਵਾਸਤੇ ਨਹੀਂ ਜਾ ਰਹੇ ਸੀ। ਅਸੀਂ ਇਹ ਪੁੱਛਣ ਵਾਸਤੇ ਜਾ ਰਹੇ ਸੀ ਕਿ ਸਾਡੇ 750 ਕਿਸਾਨ ਸ਼ਹੀਦ ਕੀ ਕਰਤੇ ਤੁਸੀਂ ਨੇ, ਉਹਦੇ ਵਾਸਤੇ ਸਾਨੂੰ ਕੋਈ ਕੰਪਨਸੇਸ਼ਨ, ਕੋਈ ਨੌਕਰੀ ਨਹੀਂ ਹੈਗੀ। 23 ਫਸਲਾਂ ਦੇ ਉੱਤੇ ਐਮਐਸਪੀ ਦੀ ਗੱਲ ਇਸ ਮੋਦੀ ਨੇ ਕਰੀ ਸੀ। ਪਹਿਲਾਂ ਜਿੰਨੇ ਵੀ ਵਾਅਦੇ ਕਰੇ ਸੀ ਸਾਰੇ, ਉੱਥੇ ਸਵਾ ਸਾਲ ਅਸੀਂ ਬਹਿ ਕੇ ਆਏ ਆ, ਸਾਰੀਆਂ ਮੰਗਾਂ ਤੋਂ ਇਹ ਮੁਨਕਰ ਹੋ ਗਿਆ। ਅਸੀਂ ਉਹੀ ਗੱਲਾਂ ਦੁਬਾਰੇ ਇਹਨੂੰ ਯਾਦ ਕਰਾਉਣ ਜਾ ਰਹੇ ਸੀ ਕਿ ਸਾਡੀਆਂ ਉਹ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਕਰੋ। ਇਹਨਾਂ ਨੇ ਸਾਡੀਆਂ ਮੰਗਾਂ ਤਾਂ ਕੀ ਮੰਨਣੀਆਂ ਸੀ, ਸਾਨੂੰ ਵੱਖ-ਵੱਖ ਬਾਰਡਰਾਂ ਦੇ ਉੱਤੇ ਘੇਰ ਲਿਆ। ਘੇਰ ਕੇ ਉੱਥੇ ਸਾਡੇ ਕੁਝ ਕਿਸਾਨ ਸ਼ਹੀਦ ਕੀਤੇ ਨੇ, ਕੁਝ ਨੂੰ ਕੁੱਟਮਾਰ ਕਰਕੇ ਬੋਰੀਆਂ 'ਚ ਪਾ ਕੇ ਲੈ ਗਏ, ਉਹਨਾਂ ਦੇ ਜਬਾੜੇ ਤੋੜੇ ਗਏ ਨੇ। ਐਨੀ ਨਿਰਦਈਪਣਾ ਕੋਈ ਜਿਹੜਾ ਦੁਸ਼ਮਣ ਦੇਸ਼ ਹੈ ਉਹ ਵੀ ਨਹੀਂ ਕਰਦਾ, ਜਿਹੜੀ ਇਹ ਬੀਜੇਪੀ ਇੱਕ ਅੰਨਦਾਤੇ ਨਾਲ ਕਰਨ ਲੱਗ ਰਹੀ ਹੈ।
ਤੇ ਅੱਜ ਦਾ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਹੈ, ਕਿਵੇਂ ਦਾ ਰਹੇਗਾ?
ਅੱਜ ਸਾਡਾ ਰੋਸ ਪ੍ਰਦਰਸ਼ਨ ਪੂਰਾ ਜੋਸ਼ੋ ਖਰੋਸ਼ ਨਾਲ ਰਹੂਗਾ ਜੀ। ਆਉਣ ਦੇ, ਅਸੀਂ ਆਪਣੀ ਮੀਟਿੰਗ ਲਾ ਕੇ ਹਾਲਾਤ ਦੇ ਮੁਤਾਬਕ ਅੱਗੇ ਤੱਕ ਜਾਵਾਂਗੇ। ਅਸੀਂ ਉਹਨੂੰ ਪੁੱਛਾਂਗੇ ਕਿ ਸਾਡੇ ਸਵਾਲਾਂ ਦੇ ਜਵਾਬ ਦਿਓ। ਅਸੀਂ ਕੋਈ ਗੋਲੀਆਂ ਨਹੀਂ ਲਈ ਫਿਰਦੇ, ਅਸੀਂ ਕੋਈ ਬੰਬ ਨਹੀਂ ਬੰਨ੍ਹੀ ਫਿਰਦੇ।
ਖਾਲੀ ਸਾਡੇ ਹੱਥ ਨੇ, ਖਾਲੀ ਸਾਡੀਆਂ ਜੇਬਾਂ ਨੇ, ਖਾਲੀ ਸਾਡੇ ਢਿੱਡ ਨੇ। ਸਿਰਫ ਸਾਡੀਆਂ ਗੱਲਾਂ ਦੇ ਜਵਾਬ ਦੇਣ ਕਿ ਸਾਡੀਆਂ 23 ਫਸਲਾਂ ਦੀ ਐਮਐਸਪੀ ਕਿਉਂ ਨਹੀਂ ਦੇ ਰਹੇ ਹੈਗੇ? ਜਿਹੜੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ, ਉਹਨਾਂ ਤੋਂ ਕਿਉਂ ਭੱਜ ਰਹੇ ਹੋ ਤੁਸੀਂ? ਜੇ ਤੁਸੀਂ ਨਹੀਂ ਪਿਛਲੀਆਂ ਮੰਗਾਂ ਪੂਰੀਆਂ ਕਰ ਰਹੇ, ਤਾਂ ਅਗਲੀਆਂ ਵੋਟਾਂ 'ਚ ਝੂਠੇ ਲਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ?
ਇੱਕ ਇਹ ਦੱਸੋ ਜੀ, ਜਿਵੇਂ ਤੁਸੀਂ ਤੁਹਾਡੇ ਮਤਲਬ ਕਿ ਇਹਨਾਂ ਨੇ ਕਿਹਾ ਵੀ ਪੁਲਿਸ ਹੈ ਜੋ ਕਾਰਪੋਰੇਟ ਘਰਾਣਿਆਂ ਨਾਲ ਮਿਲੀ ਹੈ, ਤੁਸੀਂ ਹੁਣ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰੋਗੇ ਜੇ ਪੁਲਿਸ ਕੋਈ ਧੱਕਾ ਕਰਦੀ ਹੈ ਤੁਸੀਂ ਕੀ
ਬਿਲਕੁਲ ਕਰਾਂਗੇ ਜੀ, ਅਸੀਂ ਅੱਗੇ ਜਾ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਪਣੇ ਆਗੂਆਂ ਦੇ ਮੀਟਿੰਗ ਲਾ ਕੇ, ਕਿਉਂਕਿ ਸਾਡੇ ਵਾਸਤੇ ਡੰਡੇ ਹੁੰਦੇ ਨੇ, ਸਾਡੇ ਸਿਰ ਪਾਟਣ, ਸਾਡੀਆਂ ਲੱਤਾਂ ਟੁੱਟਣ, ਇਹਦੀ ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਜਾਵਾਂਗੇ ਅੱਗੇ ਜਾ ਕੇ ਆਪਣੇ ਆਗੂਆਂ ਦੀ ਮੀਟਿੰਗ ਲਾਉਂਦੇ ਆ, ਉਦੋਂ ਲਾ ਕੇ ਅਸੀਂ ਅੱਗੇ ਜਾ ਕੇ ਗੱਲਬਾਤ ਕਰਾਂਗੇ। ਜੇ ਸਾਡੀਆਂ ਗੱਲਾਂ ਨਹੀਂ ਸੁਣਦੇ ਤਾਂ ਅਸੀਂ ਆਪਦਾ ਜਿਹੜਾ ਨਾਰਾ ਪ੍ਰਦਰਸ਼ਨ ਪੂਰਾ ਕਰਾਂਗੇ। ਫੁੱਲ ਜ਼ੋਰ ਨਾਲ ਵਿਰੋਧ ਕਰਾਂਗੇ ਜੀ। ਵੱਡੀਆਂ ਵੱਡੀਆਂ ਜਿਹੜੀਆਂ ਸੜਕਾਂ ਨੇ, ਸਾਰੀਆਂ ਦੇ ਉੱਤੇ ਜਾਮ ਲਾਵਾਂਗੇ। ਜਾਮ ਲਾ ਕੇ ਪੂਰੇ ਜੋਸ਼ ਖਰੋਸ਼ ਨਾਲ ਉਹਦਾ ਵਿਰੋਧ ਕਰਾਂਗੇ ਜੀ।
ਕਿ ਕਿਹੜੀ ਜਥੇਬੰਦੀ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੂਰੇ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਭਾਰਤ ਦੇ ਵਿੱਚ ਐਲਾਨ ਹੈ ਕਿ ਅਸੀਂ ਬੀਜੇਪੀ ਆਗੂਆਂ ਦਾ ਜਿੱਥੇ ਵੀ ਇਹ ਜਾਣਗੇ ਵਿਰੋਧ ਕਰਾਂਗੇ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਜਦੋਂ ਅਸੀਂ ਖੇਤੀ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ, 750 ਕਿਸਾਨਾਂ ਦੀਆਂ ਸ਼ਹਾਦਤਾਂ ਦਿੱਤੀਆਂ ਸੀ, ਉਦੋਂ ਮੋਦੀ ਨੇ, ਇੱਥੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ, ਉਹ ਚਾਹੇ ਐਮਐਸਪੀ ਕਾਨੂੰਨ ਦੀ ਗਰੰਟੀ ਹੈ, ਚਾਹੇ ਲਖੀਮਪੁਰ ਖੀਰੀ ਦੇ ਵਿੱਚ ਜਿਹਨੇ ਸਾਡੇ ਕਿਸਾਨ ਸ਼ਹੀਦ ਕੀਤੇ ਨੇ, ਉਹ ਮੌਕੇ ਦਾ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟਹਿਣੀ, ਉਹਨੂੰ ਜੇਲ੍ਹ ਦੇ ਵਿੱਚ ਭੇਜਣ ਦੀ ਗੱਲ ਕਹੀ ਸੀ ਤੇ ਨਾਲ ਹੀ ਉਸ ਐਜੀਟੇਸ਼ਨ ਦੌਰਾਨ ਜਿੰਨੇ ਵੀ ਕਿਸਾਨਾਂ ਦੇ ਪੁਲਿਸ ਕੇਸ ਦਰਜ ਹੋਏ ਸੀ, ਸਾਰੇ ਪਰਚੇ ਰੱਦ ਕਰਨ ਦੀ ਗੱਲ ਕਹੀ ਸੀ ਤੇ ਨਾਲ ਹੀ ਜਿੰਨੇ ਸਾਡੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਮੈਂਬਰ ਨੂੰ ਯੋਗਤਾ ਮੁਤਾਬਕ ਨੌਕਰੀ, 10 ਲੱਖ ਦਾ, ਯਾਨੀ ਕਿ 10 ਲੱਖ ਦੀ ਸਹਾਇਤਾ ਤੇ ਕਰਜ਼ਾ ਮਾਫੀ ਦੀ ਗੱਲ ਕਰੀ ਸੀ। ਉਹ ਸਾਰੀਆਂ ਗੱਲਾਂ ਅਧੂਰੀਆਂ ਪਈਆਂ ਨੇ। ਮੋਦੀ ਸਰਕਾਰ ਨੂੰ ਗੱਲਾਂ ਯਾਦ ਕਰਵਾਉਣ ਲਈ ਸਾਡੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਵੱਲ ਜਾ ਰਹੀਆਂ ਸੀ, ਤਾਂ ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ ਉਸ ਸਮੇਂ ਯਾਨੀ ਕਿ ਨੌਜਵਾਨ ਕਿਸਾਨ ਤੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ। ਅਸੀਂ ਇਸ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਆਗੂਆਂ ਦਾ ਜਿੱਥੇ ਵੀ ਇਹ ਜਾਂਦੇ ਨੇ ਵਿਰੋਧ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ।
ਕਿਹੋ ਜਿਹਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਿਹੋ ਜਿਹਾ ਰਹੇਗਾ?
ਰੋਸ ਪ੍ਰਦਰਸ਼ਨ ਸਾਡਾ ਬਿਲਕੁਲ ਸ਼ਾਂਤਮਈ ਹੈ। ਕਿਸੇ ਤਰ੍ਹਾਂ ਦੀ ਅਸੀਂ ਨਾ ਹੁੱਲੜਬਾਜ਼ੀ ਕਰਨਾ ਚਾਹੁੰਦੇ। ਜਦੋਂ ਵੀ ਹੁੱਲੜਬਾਜ਼ੀ ਹੁੰਦੀ ਹੈ ਜਾਂ ਇਸ ਯਾਨੀ ਕਿ ਘੋਲ ਨੂੰ ਦੂਜੇ ਯਾਨੀ ਕਿ ਖਿਲਵਾੜ ਉਹ ਕਰਦੇ ਨੇ ਇਹ, ਤਾਂ ਜਾਣ ਬੁੱਝ ਕੇ ਇਹਨਾਂ ਦੇ ਆਪਦੇ ਬੰਦੇ ਹੁੰਦੇ ਨੇ, ਇਹਨਾਂ ਦੇ ਗੁੰਡੇ ਹੁੰਦੇ ਨੇ। ਸਾਡੇ ਵੱਲੋਂ ਹਮੇਸ਼ਾ ਪੀਸਫੁੱਲ ਯਾਨੀ ਕਿ ਅਸੀਂ ਰੋਸ ਪ੍ਰਦਰਸ਼ਨ ਕਰਦੇ ਹਾਂ ਤੇ ਕਰਦੇ ਰਹਾਂਗੇ। ਅੱਜ ਵੀ ਸਾਡਾ ਬਿਲਕੁਲ ਪੀਸਫੁੱਲ ਜਿਹੜਾ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਹੈ, ਉਹ ਅਸੀਂ ਕਰ ਰਹੇ ਹਾਂ। ਜਦੋਂ ਵੀ ਅਰਵਿੰਦ ਖੰਨਾ ਆਊਗਾ, ਅਸੀਂ ਭਾਜਪਾ ਸਰਕਾਰ ਦੇ ਖਿਲਾਫ ਭਾਜਪਾ ਉਮੀਦਵਾਰ ਦੇ ਖਿਲਾਫ ਨਾਅਰੇਬਾਜ਼ੀ ਕਰਾਂਗੇ ਤੇ ਉਸ ਆਪਣਾ ਰੋਸ ਪ੍ਰਦਰਸ਼ਨ ਕਰਕੇ ਅਸੀਂ ਸ਼ਾਂਤਮਈ ਆਪਣੇ ਘਰਾਂ ਨੂੰ ਜਾਵਾਂਗੇ।
ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਰਸਤੇ ਘੇਰੇ ਜਾ ਰਹੇ ਨੇ।
ਅੱਜ ਪੰਜਾਬ ਸਰਕਾਰ ਦੀ ਪੁਲਿਸ ਨੇ
ਦੇਖੋ, ਅਸੀਂ ਕਹਿੰਦੇ ਆ ਇਹ ਸਾਰੇ ਰਲੇ ਮਿਲੇ ਨੇ। ਇਹਨਾਂ ਦੀ ਲੜਾਈ ਸਿਰਫ ਕੁਰਸੀ ਦੀ ਕੁੱਕੜ ਲੜਾਈ ਹੈ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਹੈਗਾ। ਸਾਰੀਆਂ ਹੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੀਤੀਆਂ ਤੇ ਸਾਰੀਆਂ ਸਹਿਮਤ ਨੇ, ਚਾਹੇ ਉਹ WTO ਦੀਆਂ ਨੀਤੀਆਂ ਨੇ, ਚਾਹੇ ਵਰਲਡ ਬੈਂਕ ਦੀਆਂ ਨੀਤੀਆਂ ਨੇ। ਸਾਰੀਆਂ ਸਰਕਾਰਾਂ ਵੱਡੇ ਲੋਕਾਂ ਦੇ ਕਾਰਪੋਰੇਟ ਪੱਖ 'ਚ ਭੁਗਤਦੀਆਂ ਨੇ।
ਤੇ ਫਿਰ ਕੱਲਾ ਬੀਜੇਪੀ ਦਾ ਵਿਰੋਧ ਕਿਉਂ, ਬਾਕੀ ਪਾਰਟੀਆਂ ਦਾ ਕਿਉਂ ਨਹੀਂ?
ਦੇਖੋ, ਇਸ ਟਾਈਮ ਜਿਹੜੀ ਬੀਜੇਪੀ ਹੈ ਉਹ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ, ਕਿਉਂਕਿ ਜਿਹੜੇ ਖੇਤੀ ਕਾਲੇ ਕਾਨੂੰਨ ਆ ਉਹ ਜਾਣੀ ਕਿ ਬੀਜੇਪੀ ਸਰਕਾਰ ਲੈ ਕੇ ਆਈ ਸੀ। ਬੇਸ਼ੱਕ ਇਹ ਪਹਿਲਾਂ ਕਾਂਗਰਸ ਸਰਕਾਰ ਨੇ ਘੜੇ ਸੀ, ਪਰ ਅੱਜ ਉਹ ਕੁਰਸੀ ਦੇ ਉੱਪਰ ਮੋਦੀ ਸਰਕਾਰ ਹੈ। ਜੇ ਕੱਲ ਨੂੰ ਉੱਥੇ ਜਾਣੀ ਕਿ ਕਾਂਗਰਸ ਸਰਕਾਰ ਆਉਂਦੀ ਹੈ, ਰਾਹੁਲ ਗਾਂਧੀ ਆਂਦਾ ਜਾਂ ਕੇਜਰੀਵਾਲ ਆਂਦਾ ਹੈ, ਅਸੀਂ ਉਹਦਾ ਵਿਰੋਧ ਕਰਾਂਗੇ। ਸਾਡਾ ਜਿਹੜਾ ਸੱਤਾ ਦੀ ਕੁਰਸੀ ਤੇ ਕਾਬਜ ਹੈ ਉਹਦਾ ਵਿਰੋਧ ਹੈ, ਕਿਸੇ ਬੰਦੇ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਹੈ।
ਜੇਕਰ ਉਹ ਅਰਵਿੰਦ ਖੰਨਾ ਜਾਂਦੇ, ਤੁਸੀਂ ਉਹਨਾਂ